ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਦਾ ਕੌਮੀ ਤਿਉਹਾਰ, ਬਲਕਿ ਜੇ ਕਹੀਏ ਅੰਤਰਰਾਸ਼ਟਰੀ ਤਿਉਹਾਰ ਹੋਲਾ ਮਹੱਲਾ, ਜੋ ਹਰ ਸਾਲ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ, ਉਹ ਇਸ ਸਾਲ ਹੋਲਾ ਮਹੱਲਾ ਦੋ ਪੜਾਵਾਂ ਦੇ ਵਿੱਚ ਇੱਕੀ ਤੋਂ ਤੇਈ ਤੱਕ ਸ੍ਰੀ ਕੀਰਤਪੁਰ ਸਾਹਿਬ ਵਿਖੇ ਮਨਾਇਆ ਜਾਣਾ ਅਤੇ ਚੌਵੀ ਮਾਰਚ ਤੋਂ ਛੱਬੀ ਮਾਰਚ ਤੱਕ ਜੋ ਇਹ ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਏਗਾ। ਇਸ ਹੋਲੇ ਮਹੱਲੇ ਦੇ ਆਖਰੀ ਦਿਨ ਜੋ ਛੱਬੀ ਤਰੀਕ ਨੂੰ ਬਹੁਤ ਭਾਰੀ ਇੱਥੇ ਸੰਗਤਾਂ ਅਤੇ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਅਤੇ ਹੋਰ ਮਹਾਂਪੁਰਸ਼, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਮੇਤ ਬਹੁਤ ਵੱਡਾ ਮਹੱਲਾ ਜਿਹੜਾ ਉਹ ਇੱਥੋਂ ਨਿਕਲਦਾ, ਜਿਹੜਾ ਕਿ ਸਾਰੇ ਸ਼ਹਿਰ ਦਾ ਚੱਕਰ ਲਾ ਕੇ ਚਰਨ ਗੰਗਾ ਸਟੇਡੀਅਮ ਤੱਕ ਪਹੁੰਚਦਾ, ਜਿੱਥੇ ਘੋੜਸਵਾਰੀ, ਨੇਜਾਬਾਜੀ ਅਤੇ ਗੱਤਕਿਆਂ ਦੇ ਜੌਹਰ ਜਿਹੜੇ ਉਹ ਫੌਜਾਂ ਕਰਦੀਆਂ। ਸੋ ਇਹ ਬਹੁਤ ਹੀ ਮਹਾਨ ਸਾਡਾ ਇਤਿਹਾਸਕ ਜੋ ਤਿਉਹਾਰ ਹੈ, ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਦੇ ਸੋਲਾਂ ਸੌ ਨੜਿੰਨਵੇਂ ਵਿੱਚ, ਉਸ ਤੋਂ ਇੱਕ ਸਾਲ ਬਾਅਦ ਸਤਾਰਾਂ ਸੌ ਈਸਵੀ ਦੇ ਵਿੱਚ ਇਸ ਹੋਲੇ ਮਹੱਲੇ ਦੀ ਆਰੰਭਤਾ ਕੀਤੀ ਸੀ, ਜਦੋਂ ਖਾਲਸੇ ਨੂੰ ਕਿਵੇਂ ਦੁਸ਼ਮਣ ਦੇ ਨਾਲ ਲੜਾਈਆਂ ਲੜਨੀਆਂ, ਕਿਵੇਂ ਉਹਨਾਂ ਨੂੰ ਹਥਿਆਰਾਂ ਦੀ ਵਰਤੋਂ ਕਰਨ ਦਾ ਅਤੇ ਕਿਸ ਮੌਕੇ ਤੇ ਕਰਨ ਦਾ, ਇਹ ਸਾਰਾ ਕੁਝ ਉਹਨਾਂ ਨੇ, ਸਤਿਗੁਰਾਂ ਨੇ ਆਪ ਜੋ ਸਿੰਘਾਂ ਨੂੰ ਇਹ ਸਾਰੀ ਸਿੱਖਿਆ ਦਿੱਤੀ। ਅਤੇ ਇਹ ਵੀ ਗੱਲ ਸਤਿਗੁਰਾਂ ਨੂੰ ਜਦੋਂ ਸੰਗਤਾਂ ਨੇ ਪੁੱਛਿਆ ਸੀ, ਜਦੋਂ ਇਹ ਸ਼ਹਿਰ ਅਨੰਦਪੁਰ ਸਾਹਿਬ ਨੂੰ ਛੱਡਿਆ ਸੀ, ਤੇ ਸਤਿਗੁਰਾਂ ਨੇ ਸੰਗਤਾਂ ਨੇ ਕਿਹਾ ਸੀ, ਸਤਿਗੁਰੂ ਜੀ ਅੱਗੋਂ ਸਾਨੂੰ ਦਰਸ਼ਨ ਕਿਵੇਂ ਹੋਣਗੇ? ਤੇ ਸਤਿਗੁਰੂ ਜੀ ਨੇ ਬੜੇ ਭਾਵਪੂਰਨ ਸ਼ਬਦਾਂ 'ਚ ਸੰਗਤ ਨੂੰ ਕਿਹਾ ਸੀ ਕਿ ਜਦੋਂ ਖਾਲਸਾ ਪੰਥ ਅਨੰਦਪੁਰ ਦੀ ਧਰਤੀ ਤੇ ਹੋਲੇ ਮਹੱਲੇ ਦੇ ਮੌਕੇ ਤੇ ਇਕੱਤਰ ਹੋਇਆ ਕਰੇਗਾ, ਮੈਂ ਉਹਦੇ ਵਿੱਚ ਹੋਇਆ ਕਰਾਂਗਾ, ਉੱਥੇ ਉਸ ਸਮੇਂ ਅਸੀਂ ਇਸ ਅਨੰਦਪੁਰ ਸਾਹਿਬ ਵਿਖੇ ਆਇਆ ਕਰਾਂਗੇ। ਸੋ ਇਹ ਗੱਲ ਪੱਕੀ ਹੈ ਕਿ ਜਦੋਂ ਹੋਲਾ ਮਹੱਲਾ ਹੁੰਦਾ, ਉਦੋਂ ਇੱਥੇ ਐਡਾ ਵੱਡਾ ਕੋਈ ਇਕੱਠ, ਐਡਾ ਵੱਡਾ ਕੋਈ ਪ੍ਰੋਗਰਾਮ ਹੋਰ ਵੇਖਣ ਨੂੰ ਨਹੀਂ ਮਿਲਦਾ ਦੁਨੀਆ ਦੇ ਵਿੱਚ, ਕੋਈ ਐਡਾ ਵੱਡਾ ਮੇਲਾ ਜਿੱਡਾ ਵੱਡਾ ਅਨੰਦਪੁਰ ਦੀ ਧਰਤੀ ਤੇ, ਜਿਹਨੂੰ ਜੋ ਪ੍ਰਸ਼ਾਸਨ ਦੇ ਮੁਤਾਬਕ ਕਿ ਪੈਂਤੀ ਤੋਂ ਚਾਲੀ ਲੱਖ ਦਾ ਇਕੱਠ ਜਿਹੜਾ ਇਹ ਹੋਲੇ ਮਹੱਲੇ ਦੇ ਇਹਨਾਂ ਚਾਰ ਪੰਜ ਦਿਨਾਂ ਵਿੱਚ ਹੋ ਕੇ ਗੁਜ਼ਰਦਾ। ਲੇਕਿਨ ਬਹੁਤ ਹੀ ਘੱਟ ਕਿਤੇ ਚਾਂਸ ਹੁੰਦਾ ਕਿ ਵੱਡੀਆਂ ਦੁਰਘਟਨਾਵਾਂ ਵਾਪਰੀਆਂ ਹੋਣ, ਕਿਤੇ ਕੋਈ ਮੁਸ਼ਕਲ ਆਈ ਹੋਵੇ। ਆਪਣੇ ਆਪ ਹੋਲਾ ਮਹੱਲਾ ਇੱਥੇ ਸੰਗਤਾਂ ਆਉਂਦੀਆਂ, ਨਮਸਕਾਰਾਂ ਕਰਦੀਆਂ, ਲੰਗਰ ਲੱਗਦੇ ਆ। ਕਿਸੇ ਕਿਸਮ ਦੀ ਥੋੜ ਅੱਜ ਤੱਕ ਅਸੀਂ ਅਨੰਦਪੁਰ ਸਾਹਿਬ ਦੇ ਵਿੱਚ ਇਸ ਹੋਲੇ ਮਹੱਲੇ ਦੇ ਤਿਉਹਾਰ ਤੇ ਸਾਨੂੰ ਵੇਖਣ ਦੀ ਨਹੀਂ ਮਿਲੀ। ਉਸ ਵੇਲੇ ਬਿਲਕੁਲ ਇਹ ਮਾਹੌਲ ਇੱਥੇ ਲੱਗਦਾ ਹੁੰਦਾ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਇਸ ਹੋਲੇ ਮਹੱਲੇ ਦੇ ਵਿੱਚ ਜਿਹੜੇ ਉਹ ਆਏ ਹੋਏ ਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਹੋਲੇ ਮਹੱਲੇ ਦੇ ਜੋ ਇਸ ਸਾਲ ਵੀਹ ਤਰੀਕ ਨੂੰ ਨਗਾਰਿਆਂ ਦੀ ਚੋਟਾਂ ਦੇ ਨਾਲ ਇਸ ਦੀ ਆਰੰਭਤਾ ਹੋ ਰਹੀ ਹੈ, ਸ਼ਾਮ ਨੂੰ ਦਸ ਗਿਆਰਾਂ ਵਜੇ ਦੇ ਕਰੀਬ ਜੋ ਪ੍ਰੋਗਰਾਮ, ਪਹਿਲਾਂ ਗੁਰਮਤਿ ਸਮਾਗਮ ਚੱਲਣਗੇ ਵੀਹ ਤਰੀਕ ਸ਼ਾਮ ਨੂੰ ਅਤੇ ਉਸ ਤੋਂ ਬਾਅਦ ਨਗਾਰਿਆਂ ਦੀ ਚੋਟ ਤੇ ਇਸ ਹੋਲੇ ਮਹੱਲੇ ਦੀ ਆਰੰਭਤਾ ਹੋਵੇਗੀ। ਇੱਕੀ ਤਰੀਕ ਨੂੰ ਸ੍ਰੀ ਕੀਰਤਪੁਰ ਸਾਹਿਬ ਗੁਰਦੁਆਰਾ ਪਤਾਲ ਸਾਹਿਬ ਵਿਖੇ ਜੋ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਜਿਨ੍ਹਾਂ ਦੇ ਭੋਗ ਤੇਈ ਮਾਰਚ ਨੂੰ ਪੈਣਗੇ ਅਤੇ ਤੇਈ ਮਾਰਚ ਨੂੰ ਜੋ ਬਹੁਤ ਵੱਡਾ ਇੱਕ ਸਮਾਗਮ ਵੀ ਉੱਥੇ ਹੋਵੇਗਾ। ਉਸ ਤੋਂ ਉਪਰੰਤ ਜੋ ਚੌਵੀ ਮਾਰਚ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਹੋਲਾ ਮਹੱਲੇ ਦੀ ਆਰੰਭਤਾ ਹੋਏਗੀ, ਜਿੱਥੇ ਅਖੰਡ ਪਾਠ ਸਾਹਿਬ ਦੇ ਜੋ ਆਰੰਭਤਾ ਹੋਏਗੀ ਅਤੇ ਛੱਬੀ ਨੂੰ ਦੇ ਭੋਗ ਪੈਣਗੇ। ਉਸ ਤੋਂ ਉਪਰੰਤ ਜੋ ਸਾਰੀਆਂ ਸ਼ਖਸੀਅਤਾਂ, ਜਿਨ੍ਹਾਂ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਇਸੇ ਤਰ੍ਹਾਂ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਵੀ ਜੋ ਉਹਨਾਂ ਵੱਲੋਂ ਭਾਈ ਜਥੇਦਾਰ ਕੁਲਵੰਤ ਸਿੰਘ ਜੀ ਵੱਲੋਂ ਵੀ ਅਤੇ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਸਾਹਿਬ, ਉਹ ਵੀ ਇਸ ਮੌਕੇ ਤੇ ਇੱਥੇ ਹਾਜ਼ਰ ਹੋ ਕੇ ਜੋ ਹੋਲੇ ਮਹੱਲੇ ਦੇ ਮੌਕੇ ਤੇ ਨਾਲ ਜਿਹੜੀਆਂ ਸਾਡੀਆਂ ਵੱਡੀਆਂ ਸੰਪਰਦਾਵਾਂ, ਜਿਨ੍ਹਾਂ ਵਿੱਚ ਦਮਦਮੀ ਟਕਸਾਲ ਅਤੇ ਖਾਸ ਤੌਰ ਤੇ ਨਿਹੰਗ ਸਿੰਘ ਜਥੇਬੰਦੀਆਂ, ਨਾਨਕਸਰ ਸੰਪਰਦਾ, ਨਿਰਮਲੇ ਮਹਾਂਪੁਰਸ਼, ਉਹ ਸਾਰੇ ਇਸ ਹੋਲੇ ਮਹੱਲੇ ਦੇ ਮੌਕੇ ਤੇ ਤਖਤ ਸਾਹਿਬ ਕੇਸਗੜ੍ਹ ਸਾਹਿਬ ਵਿਖੇ ਉਸ ਦਿਨ ਇਕੱਤਰ ਹੋ ਕੇ ਸੰਗਤਾਂ ਨਾਲ ਵਿਚਾਰ ਵੀ ਸਾਂਝੇ ਕਰਨਗੇ, ਗੁਰਮਤਿ ਵਿਚਾਰਾਂ ਦੀ ਸਾਂਝ ਵੀ ਪਾਉਣਗੇ ਅਤੇ ਸਾਢੇ ਬਾਰਾਂ ਵਜੇ ਅਰਦਾਸ ਉਪਰੰਤ ਜਿਹੜਾ ਮਹੱਲਾ ਉਹ ਇੱਥੋਂ ਨਿਕਲੇਗਾ। ਸ਼੍ਰੋਮਣੀ ਕਮੇਟੀ ਵੱਲੋਂ ਸੰਗਤਾਂ ਦੀ ਆਮਦ ਨੂੰ ਮੁੱਖ ਰੱਖਦਿਆਂ ਬਹੁਤ ਵੱਡੇ ਪੱਧਰ ਤੇ ਜਿਹੜੇ ਉਹਨਾਂ ਦੀ ਰਿਹਾਇਸ਼ ਦੇ ਪ੍ਰਬੰਧ ਕੀਤੇ ਗਏ ਆ, ਲੰਗਰਾਂ ਦੇ ਪ੍ਰਬੰਧ ਕੀਤੇ ਗਏ ਆ, ਮੈਡੀਕਲ ਦੇ ਕੈਂਪ ਲਾਏ ਜਾ ਰਹੇ ਆ। ਉਸ ਤੋਂ ਇਲਾਵਾ ਜੋ ਇੱਥੇ ਪਾਣੀ ਦੀਆਂ ਛਬੀਲਾਂ ਅਤੇ ਖਾਸ ਤੌਰ ਤੇ ਜਿਹੜੇ ਅੱਜ ਕੱਲ੍ਹ ਵਾਤਾਵਰਨ ਦੇ ਵਿੱਚ ਕਈ ਲੋਕ ਖੱਲਰ ਪਾਉਣ ਦਾ ਯਤਨ ਕਰਦੇ ਆ, ਉਹਦੇ ਲਈ ਵੀ ਪ੍ਰਸ਼ਾਸਨ ਦੇ ਨਾਲ ਪੂਰਾ ਸਹਿਯੋਗ ਕਰਕੇ ਸ਼੍ਰੋਮਣੀ ਕਮੇਟੀ ਨੇ ਸਾਰੇ ਪ੍ਰੋਗਰਾਮ ਉਲੀਕੇ ਆ। ਸੋ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਆਪਾਂ ਇਸ ਸਥਾਨ ਤੇ ਆਓ, ਲੇਕਿਨ ਬੜੀ ਸ਼ਰਧਾ ਭਾਵਨਾ ਲੈ ਕੇ ਆਓ। ਇਹ ਭਾਵਨਾ ਲੈ ਕੇ ਆਓ ਕਿ ਇਸ ਸਥਾਨ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਤੇ ਉਹਨਾਂ ਦੇ ਸਾਹਿਬਜ਼ਾਦੇ ਨਿੱਕੇ ਨਿੱਕੇ ਆਪਣੇ ਚਰਨਾਂ ਦੇ ਨਾਲ ਇਹਨਾਂ ਗਲੀਆਂ ਬਾਜ਼ਾਰਾਂ ਵਿੱਚ ਘੁੰਮਦੇ ਰਹੇ। ਜਿੱਥੇ ਅੱਜ ਅਸੀਂ ਖਿਡੌਣੇ ਖਰੀਦਦੇ ਫਿਰਦੇ ਆ, ਇੱਥੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਪ੍ਰਵਾਨ ਹੋਏ, ਵੱਡੇ ਬਣ ਹੋਏ। ਇੱਥੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਬਹੁਤ ਛੋਟੇ ਸਨ, ਜਿਨ੍ਹਾਂ ਨੇ ਇਹਨਾਂ ਗਲੀਆਂ ਬਾਜ਼ਾਰਾਂ ਵਿੱਚ ਹੀ ਖੇਡਦਿਆਂ ਆਪਣੇ ਆਪ ਨੂੰ ਸਿੱਖੀ ਦੀ ਸਮਰਪਿਤ ਕਰਨ ਵਾਸਤੇ ਜਿਨ੍ਹਾਂ ਨੇ ਤਿਆਰ ਕੀਤਾ। ਬਹੁਤ ਸ਼ਰਧਾ ਭਾਵਨਾ ਨਾਲ ਇੱਥੇ ਆਓ। ਐਵੇਂ ਮੋਟਰਸਾਈਕਲਾਂ ਦੇ ਸਲੈਂਸਰ ਲਾ ਕੇ ਪਟਾਕੇ ਵਜਾਉਂਦੇ ਰਹਿੰਦੇ ਆ, ਐਵੇਂ ਹੋਰ ਇੱਥੇ ਹੁੱਲੜਬਾਜ਼ੀ, ਟਰੈਕਟਰਾਂ ਉੱਤੇ ਵੱਡੇ ਵੱਡੇ ਡੈਕ ਲਾ ਕੇ ਅਸੀਂ ਇੱਥੇ, ਇਹ ਆਮ ਮੇਲਾ ਨਹੀਂ, ਬਹੁਤ ਵੱਡਾ ਇੱਕ ਧਾਰਮਿਕ ਜਿਹੜਾ ਵਿਸਮਾਦ ਵਾਲਾ ਇਹ ਮੇਲਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਇੱਥੇ ਬੜੀ ਸ਼ਰਧਾ ਭਾਵਨਾ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਨ ਵਾਸਤੇ ਇੱਥੇ ਪਹੁੰਚੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।